ਅਸਲਾਮ ਅਲੈਕੁਮ, ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਮਨਦੀਪ ਕੌਰ ਲੇਡੀ ਪੁਲਿਸ ਕਾਂਸਟੇਬਲ, ਜਿਸ ਤੋਂ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਉਹਦੇ ਸਾਥੀ ਨੂੰ ਲੈ ਕੇ। ਕੀ ਖਬਰ ਹੈਗੀ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅਮਨਦੀਪ ਕੌਰ ਦਾ ਸਾਥੀ ਇੱਕ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਨੇ ਆ। ਪੰਜਾਬ ਦੇ ਵਿੱਚ ਇੱਕ ਕਾਲੀ ਥਾਰ ਦੇ ਵਿੱਚ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ। ਉਸ ਤੋਂ ਬਾਅਦ ਬਹੁਤ ਸਾਰੀ ਚਰਚਾ ਹੁੰਦੀ ਹੈ ਪੰਜਾਬ ਦੇ ਅੰਦਰ ਕਿ ਇਹਦਾ ਘਰ ਢਹਿਣਾ ਚਾਹੀਦਾ, ਇਹਦੇ ਸਾਥੀ ਨੂੰ ਵੀ ਅਰੈਸਟ ਕਰਨਾ ਚਾਹੀਦਾ। ਪਰ ਜਿਹੜੇ ਹੁਣ ਲੀਡਰਾਂ ਦੇ ਨਾਲ, ਕਿਹੜੇ-ਕਿਹੜੇ ਲੀਡਰਾਂ ਦੇ ਨਾਲ ਤਾਰ ਜੁੜੇ ਨੇ, ਕਿਹੜੇ-ਕਿਹੜੇ ਅਫਸਰਾਂ ਦੇ ਨਾਲ ਜੁੜੇ ਨੇ, ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਜਿਹੜੀ ਇੱਕ ਵੀਡੀਓ ਦੇ ਜ਼ਰੀਏ ਕਿ ਉਹਦੇ ਸਾਥੀ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਗਈ ਹੈ ਕਿ ਜਿਹੜਾ ਉਹਦਾ ਸਾਥੀ ਹੈ, ਉਸ ਦਿਨ ਜਿਹੜੀ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ ਤਾਂ ਉੱਥੇ ਆਪਣੇ ਬਿਆਨ ਵੀ ਦੇ ਜਾਂਦਾ ਹੈ ਔਰ ਆਪਣੀ ਘਰਵਾਲੀ ਦੇ ਥੱਪੜ ਵੀ ਮਾਰ ਜਾਂਦਾ, ਪਰ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਸੀ। ਪਰ ਅੱਜ ਤੁਹਾਨੂੰ ਉਹਦੀ ਗ੍ਰਿਫਤਾਰੀ ਦੇ ਨਾਲ ਜੁੜਿਆ ਮਾਮਲਾ ਤੁਹਾਡੇ ਸਾਹਮਣੇ ਧਰਨਾ, ਕਿਉਂਕਿ ਅਮਨਦੀਪ ਕੌਰ ਬਠਿੰਡੇ ਵਾਲੀ ਨੇ ਇੱਕ ਬਹੁਤ ਵੱਡਾ ਮਾਮਲਾ ਖੜਾ ਕਰ ਦਿੱਤਾ। ਬਹੁਤ ਸਾਰੀ ਮੀਡੀਆ ਦੇ ਵਿੱਚ ਚਰਚਾ ਰਹੀ ਹੈ ਕਿ ਕਈ ਸਾਰੇ ਆਈਪੀਐਸ ਆਫੀਸਰਾਂ ਦੇ ਨਾਲ ਇਹਦੇ ਤਾਲੁਕਾਤ ਨੇ ਔਰ ਬਹੁਤ ਸਾਰੇ ਲੀਡਰਾਂ ਦੇ ਨਾਲ ਵੀ ਨੇ, ਔਰ ਜਿਹੜੀਆਂ ਉਹ ਗੱਲਾਂ ਸੀ ਉਹ ਬਿਲਕੁਲ ਸੱਚ ਸਾਬਤ ਹੋ ਚੁੱਕੀਆਂ ਨੇ, ਕਿਉਂਕਿ ਬਿਨਾਂ ਕਿਸੇ ਦੀ ਸ਼ੈ ਤੋਂ ਇਹ ਕਦੇ ਹੀ ਨਹੀਂ ਹੋ ਸਕਦਾ। ਇਹ ਗੱਲ ਮੈਂ ਪਹਿਲਾਂ ਵੀ ਕਈ ਵਾਰ ਕਹੀ ਹੈ, ਪਰ ਅੱਜ ਤੁਹਾਡੇ ਸਾਹਮਣੇ ਸੁਣਾਵਾਂਗੇ ਕਿ ਅਕਸਰ ਯਾਨੀ ਜਿਹੜੀ ਅਮਨਦੀਪ ਕੌਰ ਬਠਿੰਡੇ ਵਾਲੀ ਹੈ, ਕਿਹੜੇ-ਕਿਹੜੇ ਲੀਡਰਾਂ ਦੇ ਨਾਲ ਇਹਦੇ ਆਸ਼ੰਕਾ ਸੀਗੀ ਕਿ ਇਹਨਾਂ ਲੀਡਰਾਂ ਦੇ ਨਾਲ ਇਹਦੇ ਤਾਰ ਜੁੜੇ ਨੇ। ਨਾਮ ਤਾਂ ਇੱਥੇ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਤੱਕ ਦਾ ਵੀ ਆ ਜਾਂਦਾ ਕਿ ਉਹਨਾਂ ਦੇ ਨਾਨਕਿਆਂ ਨੇ ਇਹਨੂੰ ਭਰਤੀ ਕਰਵਾਇਆ ਸੀ Punjab police ਦੇ ਵਿੱਚ, ਕਿਉਂਕਿ ਉਹਨਾਂ ਦੀ ਮਾਂ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਸੀ। ਇਹ ਵੀਡੀਓ ਵੀ ਮੈਂ ਤੁਹਾਡੇ ਸਾਹਮਣੇ ਕਈ ਵਾਰ ਪਹਿਲਾਂ ਮੈਂ ਖੁਲਾਸੇ ਕਰ ਚੁੱਕਿਆ। ਔਰ ਹੁਣ ਅਮਨਦੀਪ ਕੌਰ ਦਾ ਸਾਥੀ ਜਿਹੜਾ ਬੜੀ ਹੀ ਯਾਨੀ ਅਹਿਮ ਜਾਣਕਾਰੀ ਦੇ ਸਕਦਾ ਸੀ, ਉਹਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ ਕਿ ਉਹਦਾ ਸਾਥੀ ਨਹੀਂ ਫੜਿਆ ਜਾਂਦਾ, ਉਹਦੀ ਗ੍ਰਿਫਤਾਰੀ ਕਿਉਂ ਨਹੀਂ ਹੁੰਦੀ। ਪਰ ਅੱਜ ਜਿਹੜਾ ਉਹਦੀ ਗ੍ਰਿਫਤਾਰੀ ਦੇ ਨਾਲ ਜੁੜਿਆ ਮਾਮਲਾ ਉਹ ਤੁਹਾਡੇ ਸਾਹਮਣੇ ਧਰਾਂਗੇ ਕਿ ਅਕਸਰ ਵਿਵਾਦਾਂ ਦੇ ਵਿੱਚ ਰਹੀ ਅਮਨਦੀਪ ਕੌਰ ਦੇ ਸਾਥੀ ਕੋਲੋਂ ਕਿਹੜੇ ਖੁਲਾਸੇ ਹੋਏ ਨੇ ਔਰ ਕਿਹੜੇ-ਕਿਹੜੇ ਲੀਡਰਾਂ ਦੇ ਨਾਲ ਇਹਨਾਂ ਦੇ ਤਾਰ ਜੁੜੇ ਨੇ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਅਮਨਦੀਪ ਕੌਰ ਦੇ ਖੁਲਾਸੇ ਦੇ ਲਈ। ਸੁਣੋ।
Punjab police ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਦੁਬਾਰਾ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਪਹਿਲਾਂ ਪੰਜ ਦਿਨ ਪੁਲਿਸ ਦੇ ਰਿਮਾਂਡ ਤੇ ਰਹਿ ਚੁੱਕੀ ਅਮਨਦੀਪ ਨੇ ਕੋਈ ਖਾਸ ਵੱਡੇ ਖੁਲਾਸੇ ਨਹੀਂ ਕੀਤੇ, ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਵਾਸਤੇ ਇਸ ਗੁੱਥੀ ਨੂੰ ਸਮਝਾਉਣਾ ਕਾਫੀ ਔਖਾ ਨਜ਼ਰ ਆ ਰਿਹਾ, ਕਿਉਂਕਿ ਅਮਨਦੀਪ ਕੌਰ ਦਾ ਸੂਤਰ ਦੱਸ ਰਹੇ ਨੇ ਕਿ ਜਦੋਂ ਆਪਦੀ ਵਾਈਫ ਦੀ ਕੁੱਟਮਾਰ ਕੋਰਟ ਦੇ ਵਿੱਚ ਕਰਦਾ ਤੇ ਉਸ ਤੋਂ ਬਾਅਦ ਦਿੱਲੀ ਵਾਲੇ ਪਾਸੇ ਉਸਦੇ ਜਾਣ ਦੀਆਂ ਖਬਰਾਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਸਤਾਰਾਂ ਗ੍ਰਾਮ ਤੋਂ ਜ਼ਿਆਦਾ ਚਿੱਟਾ ਦੇ ਨਾਲ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਕਾਫੀ ਸੁਰਖੀਆਂ ਦੇ ਵਿੱਚ ਸੀ, ਕਾਫੀ ਫਾਲੋਅਰ ਵੀ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਉਸਦੇ ਵਧੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਵਾਸਤੇ ਚੁਣੌਤੀ ਬਣਿਆ ਹੋਇਆ ਕਿ ਇਸ ਪੂਰੇ ਰੈਕਟ ਨੂੰ ਕਿਸ ਤਰ੍ਹਾਂ ਅੱਗੇ ਟਰੈਕ ਕੀਤਾ ਜਾਵੇ ਤੇ ਕਿਸ ਤਰ੍ਹਾਂ ਜਿਹੜੇ ਲਿੰਕ ਨੇ ਅਮਨਦੀਪ ਕੌਰ ਦੇ ਰਿਵਰਸ ਅਤੇ ਫਾਰਵਰਡ ਲਿੰਕ ਨੇ, ਪੁਲਿਸ ਟਰੈਕ ਕਰਨ ਦੇ ਵਿੱਚ ਹਜੇ ਤੱਕ ਨਾਕਾਮ ਰਹੀ ਹੈ। ਪਰ ਸਭ ਤੋਂ ਵੱਡੀ ਨਮੋਸ਼ੀ ਦੀ ਗੱਲ ਪੁਲਿਸ ਵਾਸਤੇ ਇਹ ਹੈ ਕਿ ਚਾਰ ਤਰੀਕ ਤੋਂ ਲੈ ਕੇ ਹੁਣ ਤੱਕ ਪੁਲਿਸ ਨੂੰ ਨਾਲ ਅਮਨਦੀਪ ਕੌਰ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਬਠਿੰਡਾ Punjab police ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਦੁਬਾਰਾ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਪਹਿਲਾਂ ਪੰਜ ਦਿਨ ਪੁਲਿਸ ਦੇ ਰਿਮਾਂਡ ਤੇ ਰਹਿ ਚੁੱਕੀ ਅਮਨਦੀਪ ਨੇ ਕੋਈ ਖਾਸ ਵੱਡੇ ਖੁਲਾਸੇ ਨਹੀਂ ਕੀਤੇ, ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਵਾਸਤੇ ਇਸ ਗੁੱਥੀ ਨੂੰ ਸਮਝਾਉਣਾ ਕਾਫੀ ਔਖਾ ਨਜ਼ਰ ਆ ਰਿਹਾ ਹੈ।
ਦੇਖ ਲਿਆ, ਪੰਜਾਬ ਦੀ ਜਨਤਾ ਕਹਿੰਦੀ ਹੈ ਭਗਵੰਤ ਮਾਨ ਨੂੰ ਕਿ ਤੁਸੀਂ ਉਹਦਾ ਘਰ ਕਿਉਂ ਨਹੀਂ ਢਾਉਂਦੇ, ਤੇ ਦੂਜੇ ਪਾਸੇ ਪੰਜਾਬ ਦੀ ਪੁਲਿਸ ਹਲੇ ਤੱਕ ਕਿਉਂ ਨਾਕਾਮ ਹੈ? ਯਾਨੀ ਪੰਜਾਬ ਦੀ ਪੁਲਿਸ ਨੂੰ ਉਹਦਾ ਜਿਹੜਾ ਨਾਲ ਦਾ ਸਾਥੀ ਉਹਦਾ ਘਰ ਵਾਲਾ ਬਣਿਆ ਹੋਇਆ, ਹਲੇ ਤੱਕ ਪੁਲਿਸ ਦੀ ਪਕੜ ਦੇ ਵਿੱਚੋਂ ਬਾਹਰ ਹੈ। ਇਹਦੇ ਵਿੱਚ ਵੀ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਆਖਰ ਉਹਦਾ ਸਾਥੀ ਪੁਲਿਸ ਵਾਲਿਆਂ ਨੇ ਅਰੈਸਟ ਕਿਉਂ ਨਹੀਂ ਕੀਤਾ? ਕੋਰਟ ਦੇ ਵਿੱਚ ਅਮਨਦੀਪ ਕੌਰ ਦੀ ਪੇਸ਼ੀ ਹੁੰਦੀ ਹੈ ਤੇ ਉਹ ਆਪਣੀ ਘਰਵਾਲੀ ਨੂੰ ਵੀ ਕੁੱਟ ਜਾਂਦਾ ਤੇ ਮੀਡੀਆ ਦੇ ਵਿੱਚ ਬਹੁਤ ਲੰਬੇ ਚੌੜੇ ਬਿਆਨ ਵੀ ਦੇ ਜਾਂਦਾ। ਗ੍ਰਿਫਤਾਰੀ ਨਹੀਂ ਹੁੰਦੀ। ਸਵਾਲ ਬਹੁਤ ਵੱਡੇ ਨੇ, ਕਿਹਤੇ ਉੱਠਦੇ ਨੇ? ਪ੍ਰਸ਼ਾਸਨ ਤੇ ਉੱਠਦੇ, ਸਰਕਾਰ ਤੇ ਉੱਠਦੇ ਨੇ, ਕਿਉਂਕਿ ਉਸ ਵਕਤ ਪੁਲਿਸ ਵੀ ਬਹੁਤ ਸਾਰੀ ਮੌਜੂਦ ਸੀ ਜਿਹੜੇ ਵਕਤ ਉਹ ਕੋਰਟ ਦੇ ਵਿੱਚ ਉਹਦੀ ਪੇਸ਼ੀ ਸੀ ਅਮਨਦੀਪ ਕੌਰ ਦੀ, ਤੇ ਬੰਦਾ ਵੀ ਉੱਥੇ ਪਹੁੰਚ ਜਾਂਦਾ, ਪਰ ਉਹ ਮੀਡੀਆ ਦੇ ਵਿੱਚ ਬਹੁਤ ਸਾਰੇ ਬਿਆਨਬਾਜ਼ੀ ਵੀ ਕਰ ਜਾਂਦਾ ਔਰ ਆਪਣੀ ਘਰਵਾਲੀ ਨੂੰ ਵੀ ਕੁੱਟ ਮਾਰ ਕੇ ਸਿੱਟ ਜਾਂਦਾ, ਪਰ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ। ਵਜ੍ਹਾ ਕੀ ਹੈ? ਪਿੱਛੇ ਦਾ ਮਾਮਲਾ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਮਾਮਲਾ ਇਹ ਹੈ ਵੀ ਬਹੁਤ ਸਾਰੀ ਵੱਡੇ ਵੱਡੇ ਜਿਵੇਂ ਲਿੰਕ ਦੱਸੇ ਜਾ ਰਹੇ ਅਮਨਦੀਪ ਕੌਰ ਦੇ ਨੇ, ਉਸੇ ਹੀ ਪ੍ਰਕਾਰ ਉਸੇ ਦੀ ਥਰੂ ਯਾਨੀ ਇਸ ਦੇ ਸਾਥੀ ਦੇ ਲਿੰਕ ਵੀ ਬਹੁਤ ਸਾਰੇ ਲੋਕਾਂ ਦੇ ਨਾਲ ਹੋ ਸਕਦੇ ਨੇ, ਕਿਸੇ ਨਾ ਕਿਸੇ ਵੱਡੇ ਆਈਪੀਐਸ ਆਫੀਸਰ ਦੇ ਨਾਲ ਨੇ, ਜਿਹੜਾ ਕਿ ਉਸ ਬੰਦੇ ਦੀ ਗ੍ਰਿਫਤਾਰੀ ਨਹੀਂ ਹੋਈ ਹਾਲੇ ਤੱਕ, ਯਾਨੀ ਪੁਲਿਸ ਨਾਕਾਮ ਹੈ। ਵਜ੍ਹਾ ਤਾਂ ਇਹੀ ਹੈ, ਜਾਂ ਪ੍ਰਸ਼ਾਸਨ ਰਲਿਆ ਹੋਇਆ ਜਾਂ ਸਰਕਾਰ ਦਾ ਕੋਈ ਵੱਡਾ ਲੀਡਰ ਰਲਿਆ ਹੋਇਆ, ਕਿਉਂਕਿ ਬਿਨਾਂ ਕਿਸੇ ਦੀ ਸ਼ਹਿ ਤੋਂ ਐਡਾ ਵੱਡਾ ਕੰਮ ਨਹੀਂ ਹੋ ਸਕਦਾ। ਕਰੋੜਾਂ ਰੁਪਏ ਦੀਆਂ ਜਿਹੜੀਆਂ ਕੋਠੀਆਂ ਨੇ ਚੰਡੀਗੜ੍ਹ ਦੇ ਵਿੱਚ ਵੀ ਨੇ, ਹੁਣ ਤਾਂ ਚੰਡੀਗੜ੍ਹ ਦਾ ਨਾਮ ਵੀ ਸਾਹਮਣੇ ਆ ਗਿਆ, ਬਠਿੰਡੇ ਦੇ ਵਿੱਚ ਵੀ ਬਹੁਤ ਵੱਡੀ ਕੋਠੀ ਹੈ ਜਿਹੜੀ ਦੋ ਕਰੋੜ ਦੀ ਦੱਸੀ ਜਾ ਰਹੀ ਹੈ, ਪਰ ਉਹਦੇ ਉੱਤੇ ਕੋਈ ਬੁਲਡੋਜ਼ਰ ਨਹੀਂ ਚੱਲਦਾ। ਸੀਐਮ ਮਾਨ ਦਾ ਬੁਲਡੋਜ਼ਰ ਨਹੀਂ ਚੱਲਦਾ। ਭਗਵੰਤ ਮਾਨ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰ ਜਾਂਦਾ ਮੀਡੀਆ ਦੇ ਵਿੱਚ ਆਪਣੀ ਘਰਵਾਲੀ ਦੇ ਨਾਲ ਖੜ ਕੇ ਕਿ ਅਸੀਂ ਇਹਨਾਂ ਦੇ ਉੱਤੇ ਬੁਲਡੋਜ਼ਰ ਚਲਾਵਾਂਗੇ, ਚਾਹੇ ਕੋਈ ਸਾਡਾ ਅਫਸਰ ਹੈ, ਚਾਹੇ ਕੋਈ ਸਾਡਾ ਲੀਡਰ ਹੈ।
ਅਸੀਂ ਨਹੀਂ ਬਖਸ਼ਾਂਗੇ। ਪਰ ਉਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਯਾਨੀ ਚੁੱਪੀ ਕਿਵੇਂ ਸਾਧ ਲਈ ਹੈ? ਕਿਹਨੇ ਚੁੱਪ ਕਰਾ ਦਿੱਤਾ? ਫੋਨ ਕਿਹਦਾ ਆ ਗਿਆ? ਯਾਨੀ ਐਸੀ ਕੀ ਪਾਵਰ ਹੈ ਉਸ ਔਰਤ ਦੇ ਕੋਲੇ ਜਾਂ ਉਸ ਬੰਦੇ ਕੋਲੇ, ਨਾ ਤਾਂ ਉਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਨਾ ਅਮਨਦੀਪ ਕੌਰ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਦਾ। ਪੱਤਰਕਾਰਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਭਾਈ ਤੁਸੀਂ ਇਹਦਾ ਘਰ ਛੱਡੋ, ਇਹਦਾ ਕੌਲਾ ਹੀ ਢਾਹ ਕੇ ਦਿਖਾ ਦਿਓ। ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਇਹਦਾ ਕੌਲਾ ਢਾਹ ਦਿਓ। ਇਹ ਬਠਿੰਡੇ ਦੇ ਐਸਐਸਪੀ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਪੱਤਰਕਾਰਾਂ ਦੁਆਰਾ ਉਹਨਾਂ ਦੀ ਕੋਠੀ ਦੇ ਮੂਹਰੇ ਜਾ ਕੇ ਲਾਹਨਤਾਂ ਪਾਈਆਂ ਗਈਆਂ ਨੇ। ਤਾਂ ਹੁਣ ਤੁਸੀਂ ਦੱਸੋ ਪੰਜਾਬ ਵਾਲਿਓ, ਜਿਹੜੀ ਇਹ ਅਮਨਦੀਪ ਕੌਰ ਆ ਕਾਂਸਟੇਬਲ ਬਠਿੰਡੇ ਵਾਲੀ, ਕੀ ਇਹਦੇ ਕੋਲ ਐਸੀ ਪਾਵਰ ਹੈ? ਕਹਿੰਦੇ ਅਮਿਤ ਸ਼ਾਹ ਤੱਕ ਉਹਦੇ ਤਾਰ ਜੁੜੇ ਨੇ। ਵੈਸੇ ਹਜਮ ਤਾਂ ਨਹੀਂ ਹੁੰਦੀ ਕਿਸੇ ਨੂੰ ਇਹ ਗੱਲ, ਪਰ ਹੋ ਸਕਦਾ ਕਿਸੇ ਨਾ ਕਿਸੇ ਵੱਡੇ ਅਫਸਰ ਦੇ ਨਾਲ ਤਾਂ ਜ਼ਰੂਰ ਨੇ ਜਿਹੜੇ ਉਹਦੀ ਪਾਵਰ ਬਣੇ ਹੋਏ ਨੇ, ਉਹਦੇ ਘਰ ਤੇ ਬੁਲਡੋਜ਼ਰ ਨਹੀਂ ਚੱਲਣ ਦਿੰਦੇ। ਜਨਤਾ ਦਾ ਫੈਸਲਾ ਇਹੀ ਹੈ ਕਿ ਜਿੰਨਾ ਚਿਰ ਭਗਵੰਤ ਮਾਨ ਆਪਣੇ ਅਫਸਰਾਂ ਦੇ ਉੱਤੇ ਐਕਸ਼ਨ ਨਹੀਂ ਲੈਂਦਾ, ਪੰਜਾਬ ਦੀ ਜਨਤਾ ਉਹਦੇ ਉੱਤੇ ਯਕੀਨ ਨਹੀਂ ਕਰੂਗੀ। ਆਉਣ ਵਾਲੇ ਸਤਾਈ ਦੇ ਵਿੱਚ ਬਹੁਤ ਭਾਰੀ ਪੈਣ ਜਾ ਰਿਹਾ ਇਹਨਾਂ ਨੂੰ, ਕਿਉਂਕਿ ਆਉਣ ਵਾਲੇ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਬਣਨ ਜਾ ਰਿਹਾ, ਕਿਉਂਕਿ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਨਕਾਰ ਦਿੱਤਾ, ਕਿਉਂਕਿ ਇਹਨਾਂ ਨੂੰ ਸਾਰਾ ਪਤਾ ਚੱਲ ਗਿਆ ਕਿ ਜਿਹੜੇ ਇਹਨਾਂ ਦੇ ਅਫਸਰ ਨੇ ਉਹਨਾਂ ਦੇ ਉੱਤੇ ਭਗਵੰਤ ਮਾਨ ਕਦੇ ਹੀ ਐਕਸ਼ਨ ਨਹੀਂ ਲੈਂਦੇ ਔਰ ਨਾ ਹੀ ਆਪਣੇ ਲੀਡਰਾਂ ਤੇ ਲੈਂਦੇ ਨੇ। ਬੀਤੇ ਦਿਨ ਇੱਕ ਇੰਸਪੈਕਟਰ ਮਾਰ ਦਿੱਤਾ ਜਾਂਦਾ, ਇੱਕ ਜਿਹੜਾ ਕਿ ਇਹਨਾਂ ਦੇ ਸਰਪੰਚ ਵੱਲੋਂ ਗੋਲੀ ਚਲਾਈ ਜਾਂਦੀ ਹੈ, ਉਸੇ ਦਾ ਪਿਸਟਲ ਫੜ ਕੇ ਚਲਾਈ ਜਾਂਦੀ ਹੈ, ਉਸ ਦੇ ਉੱਤੇ ਕੋਈ ਹਾਲੇ ਤੱਕ ਐਕਸ਼ਨ ਨਹੀਂ ਹੁੰਦਾ। ਔਰ ਦੂਜੇ ਪਾਸੇ ਪੰਜਾਬ ਦਾ ਜਿਹੜਾ ਸਾਡਾ ਇੱਕ ਨੌਜਵਾਨ ਯਾਨੀ ਇੱਕ ਡੀਐਸਪੀ ਸਾਹਿਬ ਅਤੁਲ ਸੋਨੀ, ਉਹਨੂੰ ਤਾਂ ਬਹੁਤ ਲਾਹਨਤਾਂ ਪਾ ਰਹੇ ਪੰਜਾਬ ਦੇ ਲੋਕ। ਪਰ ਹੁਣ ਇੱਥੇ ਵੀ ਹੱਕ ਬਣਦਾ ਵੀ ਜਿਵੇਂ ਪੰਜਾਬ ਦੀ ਸਰਕਾਰ ਹੈ ਕਿ ਇਹਨਾਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਸਾਡੇ ਪਿੰਡਾਂ ਦੇ ਲੋਕਾਂ ਦੇ, ਉਹਨਾਂ ਨੂੰ ਕਿਹਨੇ ਹੱਕ ਦਿੱਤਾ ਵੀ ਤੁਸੀਂ ਪੰਜਾਬ ਦੀ ਪੁਲਿਸ ਦੇ ਨੌਜਵਾਨ ਦੇ ਗੋਲੀ ਮਾਰ ਦਿਓ? ਇਹ ਤਾਂ ਫਿਰ ਇੱਕ ਗੁੰਡਾ ਰਾਜ ਹੋ ਗਿਆ, ਇਹ ਤਾਂ ਜੰਗਲ ਰਾਜ ਹੋ ਗਿਆ, ਇਹ ਤਾਂ ਇੱਕ ਆਪਣੀ ਮਨਮਾਨੀ ਹੋ ਗਈ। ਬਹੁਤ ਸਾਰੀ ਜਨਤਾ ਪੰਜਾਬ ਦੀ ਨਕਾਰ ਹੀ ਚੁੱਕੀ ਆ ਤੇ ਆਉਣ ਵਾਲੇ ਸਤਾਈ ਦੇ ਵਿੱਚ ਇਹਨਾਂ ਦਾ ਸੁਫੜਾ ਸਾਫ਼ ਹੋਣਾ ਤੈਅ ਹੈ, ਕਿਉਂਕਿ ਇਹਨਾਂ ਨੇ ਆਪਦੇ ਕਿਸੇ ਵੀ ਐਮਐਲਏ, ਕਿਸੇ ਵੀ ਲੀਡਰ ਔਰ ਕਿਸੇ ਵੀ ਆਪਣੇ ਆਈਪੀਐਸ ਆਫੀਸਰ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਐਕਸ਼ਨ ਕਿਹਦੇ ਖਿਲਾਫ ਲਿਆ? ਜਿਹੜੇ ਲੋਕ ਗਰੀਬ ਨੇ ਉਹਨਾਂ ਦੇ ਛੱਪਰੇ ਢਾਹ ਦਿੱਤੇ ਨੇ, ਜਿਹੜਾ ਕੋਈ ਖਾਣ ਪੀਣ ਵਾਲਾ ਬੰਦਾ ਵੀ ਸੀ ਉਹਨਾਂ ਦੇ ਵੀ ਢਾਹ ਦਿੱਤੇ ਨੇ। ਅਸਲੀ ਜਿਹੜੇ ਨਸ਼ੇ ਤਸਕਰ ਨੇ ਉਹ ਇਹੀ ਲੋਕ ਨੇ ਜਿਹੜੇ ਵੱਡੇ ਪੱਧਰ ਤੇ ਯਾਨੀ ਕਰੋੜਾਂ ਦਾ ਮਾਫੀਆ ਬਣਿਆ ਹੋਇਆ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਵੀਡੀਓ ਤੁਸੀਂ ਦੇਖੀ, ਉਮੀਦ ਕਰਨੀ ਵੀਡੀਓ ਤੁਹਾਨੂੰ ਪਸੰਦ ਆਏਗੀ। ਜਿਹੜੀ ਉਹਦੇ ਵਿੱਚ ਜਾਣਕਾਰੀ ਦਿੱਤੀ ਹੈ ਉਹ ਤੁਹਾਨੂੰ ਕਿੰਜ ਦੀ ਲੱਗੀ ਹੈ, ਵੀਡੀਓ ਤੁਹਾਨੂੰ ਕਿੰਜ ਦੀ ਲੱਗੀ ਹੈ, ਤੁਸੀਂ ਇਸ ਦੇ ਬਾਰੇ ਕੀ ਰਾਏ ਰੱਖਦੇ ਹੋ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।